ਪਿੰਡ ਰਾਜੇਕੇ ਅਤੇ ਪਿੰਡ ਮਹਿਮਾ ਚੱਕ ਦੇ ਮੋਤਬਰ ਆਗੂਆਂ ਨੇ ਸਾਂਝੇ ਤੌਰ ਤੇ ਸਰਬਸੰਮਤੀ ਦੇ ਨਾਲ ਇਤਿਹਾਸਿਕ ਫੈਸਲਾ ਲੈਂਦਿਆਂ ਚਾਈਨਾ ਡੋਰ ਦਾ ਮੁਕੰਮਲ ਤੌਰ ਤੇ ਬਾਈਕਾਟ ਕੀਤਾ ਹੈ। ਉੱਥੇ ਹੀ ਕੁਝ ਨੌਜਵਾਨਾਂ ਵੱਲੋਂ ਚਾਈਨਾ ਡੋਰ ਦੇ ਗੱਟੂ ਜਿਹੜੇ ਨੇ ਉਹ ਖਰੀਦੇ ਗਏ ਸਨ ਅਤੇ ਸਾਰੇ ਦੇ ਸਾਰੇ ਸਾੜ ਕੇ ਉਹਨਾਂ ਨੇ ਲੋਹੜੀ ਦੀ ਬਲ ਦਿੱਤੀ ਹੈ। ਤੇ ਇਸ ਮੌਕੇ ਤੇ ਗੱਲਬਾਤ ਦੌਰਾਨ ਪਿੰਡ ਰਾਜੇਕੇ ਦੇ ਸਰਪੰਚ ਦਲਬੀਰ ਸਿੰਘ ਅਤੇ ਹੋਰ ਪਿੰਡ ਵਾਸੀਆਂ ਨੇ ਦੱਸਿਆ ਕਿ ਚਾਈਨਾ ਡੋਰ ਦੇ ਨਾਲ ਆਏ ਦਿਨ ਹੀ ਪੰਜਾਬ ਵਿੱਚ ਕਿਤੇ ਨਾ ਕਿਤੇ ਲੋਕ ਜ਼ਖਮੀ ਹੋ ਰਹੇ ਨੇ ਤੇ ਉੱਥੇ ਹੀ ਪੰਛੀ ਵੀ ਇਸ ਦੀ ਚਪੇਟ ਵਿੱਚ ਆ ਕੇ ਮਰ ਰਹੇ ਨੇ। ਤੇ ਉਹਨਾਂ ਨੇ ਕਿਹਾ ਹੈ ਕਿ ਪਰ ਕੁਝ ਜਿਹੜੇ ਲੋਕ ਜਿਹੜੇ ਨੇ ਮੁਨਾਫਾਖੋਰ, ਉਹ ਇਸ ਡੋਰ ਨੂੰ ਚੋਰੀ ਛੁਪੇ ਵੇਚ ਕੇ ਮਨੁੱਖਾਂ ਤੇ ਪੰਛੀਆਂ ਦੀ ਜਾਨਾਂ ਦੇ ਦੁਸ਼ਮਣ ਬਣੇ ਹੋਏ ਨੇ। ਤੇ ਉਹਨਾਂ ਦੱਸਿਆ ਕਿ ਇਸ ਡੋਰ ਦਾ ਪੂਰਨ ਤੌਰ ਤੇ ਬਾਈਕਾਟ ਕਰਨ ਦੇ ਲਈ ਦੋਵਾਂ ਪਿੰਡਾਂ ਦੇ ਮੋਤਬਰ ਆਗੂਆਂ ਵੱਲੋਂ ਨੌਜਵਾਨਾਂ ਨੂੰ ਜਾਗਰੂਕ ਕਰਦੇ ਹੋਏ ਬਕਾਇਦਾ ਪਿੰਡਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟਾਂ ਕਰਵਾਈਆਂ ਗਈਆਂ ਨੇ ਤੇ ਪਿੰਡ ਦੇ ਚੌਕੀਦਾਰ ਦੇ ਵੱਲੋਂ ਘਰ ਘਰ ਜਾ ਕੇ ਘਰ ਦੇ ਅੱਗੇ ਜਿਹੜੇ ਨੇ ਪੀਪਾ ਖੜਕਾ ਕੇ ਜਿਹੜਾ ਇਸ ਖੂਨੀ ਡੋਰ ਸੰਬੰਧੀ ਜਾਗਰੂਕ ਕੀਤਾ ਗਿਆ ਹੈ।
ਅਸੀਂ ਸਾਰੇ ਨੌਜਵਾਨਾਂ ਨੇ ਮਿਲ ਕੇ ਇਹ ਫੈਸਲਾ ਲਿਆ ਸੀ, ਜਿਹੜੀ ਚਾਈਨਾ ਡੋਰ ਆ, ਉਹ ਆਪਣੇ ਲਈ ਤੇ ਸਹੀ ਨਹੀਂ ਹੈ, ਨਾਲ ਵਾਤਾਵਰਨ ਲਈ ਨਹੀਂ ਸਹੀ। ਤੇ ਜਿਵੇਂ ਛੋਟੇ ਬੱਚੇ ਸਾਡੇ ਭੈਣ ਭਰਾ ਆ, ਉਹ ਡੋਰ ਉਹਨਾਂ ਦੇ ਹੱਥ ਫਿਰਦੀ ਆ, ਉਹਨਾਂ ਦੇ ਗਲੇ ਵੀ ਫਿਰ ਸਕਦੀ, ਉਹਨਾਂ ਨੂੰ ਸੱਟ ਪੈ ਸਕਦੀ। ਤੇ ਜਿਹਦੇ ਕਰਕੇ ਅਸੀਂ ਫੈਸਲਾ ਕੀਤਾ ਕਿ ਅਸੀਂ ਆਹ ਜਿੰਨੇ ਵੀ ਗੱਟੂ ਆ, ਚਾਈਨਾ ਡੋਰ ਆ, ਇਹਨੂੰ ਮਿਲ ਕੇ ਅੱਗ ਲਾਈਏ ਤੇ ਜਿਹੜੇ ਅਸੀਂ ਇੰਜੋਏ ਕਰਨੀ ਹੈ ਲੋਹੜੀ, ਉਹ ਨਾਰਮਲ ਸੂਤਰ ਨਾਲ ਕਰਕੇ ਤੇ ਅਸੀਂ ਲੋਹੜੀ ਕਰੀਏ।
ਵੇਖੋ ਜੀ, ਚਾਈਨਾ ਡੋਰ ਦੇ ਨਾਲ ਕਾਫੀ ਐਕਸੀਡੈਂਟ ਹੋਣ ਡਏ ਸੀਗੇ, ਛੋਟੇ ਛੋਟੇ ਬੱਚਿਆਂ ਦਾ ਨੁਕਸਾਨ ਹੋਣ ਡਿਆ ਸੀਗਾ ਤੇ ਪੰਛੀਆਂ ਦਾ ਵੀ, ਵਾਤਾਵਰਨ ਦਾ ਵੀ ਨੁਕਸਾਨ ਹੋਣ ਡਿਆ ਸੀਗਾ। ਤੇ ਅਸੀਂ ਪਿੰਡ ਦੇ ਨੌਜਵਾਨਾਂ ਨਾਲ ਗੱਲ ਕੀਤੀ ਤੇ ਉਹ ਸਾਡੀ ਇਸ ਗੱਲ ਦੇ ਵਿੱਚ ਰਾਜੀ ਹੋ ਗਏ ਵੀ ਠੀਕ ਹੈ, ਅਸੀਂ ਚਾਈਨਾ ਡੋਰ ਦਾ ਬਾਈਕਾਟ ਕਰਦੇ ਹਾਂ। ਜਿੰਨੇ ਵੀ ਬੱਚੇ ਸੀਗੇ, ਨੌਜਵਾਨ ਸੀਗੇ, ਬਹੁਤ ਸਾਰੇ ਬੱਚਿਆਂ ਨੇ, ਨੌਜਵਾਨਾਂ ਨੇ ਸਾਡਾ ਇਸ ਚੀਜ਼ ਦੇ ਵਿੱਚ ਸਮਰਥਨ ਕੀਤਾ ਵਾ ਤੇ ਆਪਣੇ ਜੋ ਵੀ ਉਹਨਾਂ ਦੀ ਡੋਰ ਹੈਗੀ ਲਿਆ ਕੇ ਇੱਥੇ ਜਲਾਈ ਗਈ ਸਾਰਿਆਂ ਦੇ ਸਾਹਮਣੇ। ਅਸੀਂ ਸਵੇਰ ਦੀ ਦੋ ਟਾਈਮ ਆਪਾਂ ਗੁਰਦੁਆਰਾ ਸਾਹਿਬ ਵੀ ਅਨਾਉਂਸਮੈਂਟ ਕਰਵਾਈ ਹੋਈ ਆ। ਫਿਰ ਅਸੀਂ ਸਾਰੇ ਪਿੰਡ ਦੇ ਵਿੱਚ ਵੀ ਚੌਕੀਦਾਰ ਵੱਲੋਂ ਵੀ ਅਨਾਉਂਸ ਕੀਤਾ ਗਿਆ ਵਾ ਕਿ ਚਾਈਨਾ ਡੋਰ ਦਾ ਜੋ ਵੀ ਹੈਗਾ ਬਾਈਕਾਟ ਕਰੋ। ਤੇ ਇਸ ਤੋਂ ਉੱਠ ਕੇ ਜਿਹੜਾ ਵੀ ਕੋਈ ਇਹਨੂੰ ਅੱਗੇ ਲੈ ਕੇ ਚੱਲਦਾ ਵਾ, ਉਹ ਖੁਦ ਜ਼ਿੰਮੇਵਾਰ ਹੋਊ। ਪੰਚਾਇਤ ਉਹਦੇ ਪ੍ਰਤੀ ਕੋਈ ਵੀ ਨਹੀਂ ਕਰੂਗੀ, ਉਹਦੇ ਹੈਲਪ ਕੋਈ ਨਹੀਂ ਕਰੂਗੀ। SHO ਸਾਹਿਬ ਨੇ ਵੀ ਸਾਨੂੰ ਇਸ ਚੀਜ਼ ਦੇ ਵਿੱਚ ਕਿਹਾ ਵਾ ਕਿ ਤੁਸੀਂ ਇਸ ਚੀਜ਼ ਦੇ ਨਾਲ ਆਪਣੇ ਪਿੰਡ ਦੇ ਵਿੱਚ ਬੱਚਿਆਂ ਨਾਲ, ਨੌਜਵਾਨਾਂ ਨਾਲ ਗੱਲ ਕਰਕੇ ਤੇ ਇਹਦਾ ਬਾਈਕਾਟ ਕਰਵਾਓ। ਬਾਅਦ ਵਿੱਚ ਕੋਈ ਅਗਰ ਕਾਰਵਾਈ ਹੁੰਦੀ ਆ ਤੇ ਉਹ ਪੁਲਿਸ ਫਿਰ ਆਪ ਇਹਦੀ ਕਾਰਵਾਈ ਦੇ ਵਿੱਚ ਆਪਣਾ ਜੋ ਵੀ ਹੈਗਾ ਕਰੂਗੀ। ਅਸੀਂ ਬਿਲਕੁਲ ਵੀ ਕਿਸੇ ਦੀ ਮਦਦ ਨਹੀਂ ਕਰਾਂਗੇ। ਹਰ ਪਿੰਡ ਨੂੰ ਇਸ ਦੇ ਪ੍ਰਤੀ ਜਾਗਰੂਕ ਹੋਣਾ ਜ਼ਰੂਰੀ ਆ, ਕਿਉਂਕਿ ਬਹੁਤ ਨੁਕਸਾਨ ਹੋ ਰਿਹਾ ਵਾ। ਡੇਲੀ ਦੀਆਂ ਨਿਊਜ਼ਾਂ ਆ ਰਹੀਆਂ ਨੇ। ਜੇ ਇਹਨਾਂ ਨਿਊਜ਼ਾਂ ਨੂੰ ਵੀ ਦੇਖ ਕੇ ਕੋਈ ਬੰਦਾ, ਕੋਈ ਵੀ ਪਿੰਡ ਮਤਲਬ ਉਹ ਉੱਠ ਕੇ ਖੜਾ ਨਹੀਂ ਹੁੰਦਾ ਤੇ ਫਿਰ ਬਹੁਤ ਸ਼ਰਮ ਵਾਲੀ ਗੱਲ ਆ। ਹਰ ਇੱਕ ਪਿੰਡ ਨੂੰ ਇਹਦੇ ਪ੍ਰਤੀ ਆਪਣੀ ਵਫਾਦਾਰੀ ਵਿਖਾਉਣੀ ਚਾਹੀਦੀ ਹੈ।
ਅਸੀਂ ਵੀਰ ਜੀ ਇਹੋ ਕਹਿਣਾ ਚਾਹੁੰਦੇ ਆ ਕਿ ਆ ਪੰਛੀ ਜਿੱਦਾਂ ਵਾ, ਇਹ ਪੰਛੀਆਂ ਨੂੰ ਵੀ ਬਹੁਤ ਇਹਦੇ ਨਾਲ ਨੁਕਸਾਨ ਪਹੁੰਚਦਾ ਵਾ। ਤਾਂ ਅਸੀਂ ਹਰ ਬੰਦੇ ਨੂੰ ਇਹੀ ਗੱਲ ਕਹਿੰਦੇ ਆ ਕਿ ਚਾਈਨਾ ਡੋਰ ਦਾ ਮਤਲਬ ਬਾਈਕਾਟ ਕੀਤਾ ਜਾਵੇ, ਇਹਨੂੰ ਨਾ ਵਰਤੋ ਗੱਲ ਕਦੀ, ਕਿਉਂਕਿ ਆ ਜਿੱਦਾਂ ਹੁਣ ਹਾਦਸੇ ਹੋਣ ਡੇ ਆ, ਨਾ ਹੋਣ ਗੱਲ। ਮਹਿਸੂਸ ਇਸ ਕਰਕੇ ਕੀਤਾ ਕਿ ਥੋੜਾ ਜਿਹਾ ਵੇਖੋ, ਆਹ ਇੱਕ ਦੋ ਵੀਡੀਓ ਆਪਣਾ ਵੇਖਦੇ ਆਪਾਂ ਟੀਵੀ ਦੇ ਜਰੀਏ, ਉਹਦੇ ਕਰਕੇ ਤਦ ਕੀਤਾ ਕਿ ਬਹੁਤ ਜਿੱਦਾਂ ਹੁਣ ਆਹ ਇੱਕ ਬੱਚੇ ਦੀ ਦੱਸਣ ਦੇ ਆ ਵੀ ਗਲੇ 'ਚ ਡੋਰ ਫਿਰ ਗਈ ਆ, ਇਦਾਂ ਦੀਆਂ ਗੱਲਾਂ ਵੇਖ ਕੇ ਤੇ ਫਿਰ ਆਪਾਂ ਨੂੰ ਥੋੜਾ ਜਿਹਾ ਮਹਿਸੂਸ ਹੋਇਆ ਕਿ ਆਪਣੇ ਬੱਚਿਆਂ ਨੂੰ ਜਾਗਰੂਕ ਕੀਤਾ ਵੀ ਤੁਸੀਂ ਮਤਲਬ ਚਾਈਨਾ ਡੋਰ ਦੇ ਨਾਲ ਪਤੰਗ ਜਿਹੜੀ ਹੈ ਨਾ ਉਡਾਓ।